ਚੱਲਦੇ ਵਿਆਹ ਦੇ ਵਿੱਚ ਜਦੋਂ ਉੱਥੇ ਜਿਹੜੇ ਸਾਡੇ ਸਿਟਿੰਗ ਐਮਐਲਏ ਜੀ, ਉਹ ਵੀ ਉੱਥੇ ਵਿਆਹ ਦੇ ਵਿੱਚ ਸੀਗੇ, ਤੇ ਦੋ ਲੜਕੇ ਆਏ ਤੇ ਉਹਨਾਂ ਨੇ ਆਣ ਕੇ ਪਿੱਛੋਂ ਬੈਕ ਸਾਈਡ ਤੋਂ ਆਣ ਕੇ ਸਿਰ 'ਚ ਫਾਇਰ ਮਾਰਤੇ ਜੀ ਸਰਪੰਚ ਸਾਹਿਬ ਦੇ। ਇਹਨਾਂ ਦਾ ਅਮਰਕੋਟ ਦਫ਼ਤਰ ਹੈ ਜੀ ਇੱਥੇ ਆੜਤ ਦਾ, ਜਿੱਥੇ ਕਾਰੋਬਾਰ ਕਰਦੇ ਨੇ। ਉੱਥੇ ਦੋ ਵਾਰ ਫਾਇਰਿੰਗ ਹੋਈ ਜੀ। ਉਹ ਚਾਰ ਮੁੰਡੇ ਆਏ ਮੋਟਰਸਾਈਕਲ ਤੇ ਤੇ ਉਹਨਾਂ ਨੇ ਉੱਤੇ ਮਤਲਬ ਫਾਇਰਿੰਗ ਕਰ ਦਿੱਤੀ ਤਾਬੜਤੋੜ, ਪਰ ਉਦੋਂ ਇਹ ਵੀ ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋ ਗਿਆ। ਸੋ ਇਹ ਸਿਲਸਿਲਾ ਸਾਲ ਤੋਂ ਚੱਲੀ ਆ ਰਿਹਾ ਸੀਗਾ ਜੀ ਮਤਲਬ।
ਇੱਕ ਗੈਂਗ ਨੇ ਜਿਸ ਤਰ੍ਹਾਂ ਜ਼ਿੰਮੇਦਾਰੀ ਲਿੱਤੀ, ਉਹ ਆਰੋਪ ਲਗਾ ਰਹੇ ਕਿ ਸਾਡਾ ਕੋਈ ਘਰ ਢਾਇਆ ਗਿਆ ਵੈ, ਪੁਲਿਸ ਨਾਲ ਪੈਸੇ ਦੀ ਕੋਈ ਸਾਠ-ਗਾਂਠ ਹੈਗੀ ਹੈ ਤੇ ਹੋਰ ਕਈ ਤਰ੍ਹਾਂ ਆਰੋਪ ਕਿ ਸਾਡੇ ਮੁੰਡਿਆਂ ਨੂੰ ਬੇਮਤਲਬ, ਸਾਡੇ ਗੈਂਗ ਦੇ ਨਹੀਂ ਸੀ, ਬੇਮਤਲਬ ਬਾਹਰ ਕਢਾ ਕੇ ਤੇ ਉਹਨਾਂ ਨੂੰ ਮਰਵਾਇਆ ਗਿਆ।
ਘਰ ਢਾਇਆ ਨਹੀਂ, ਬਣਾ ਕੇ ਜ਼ਰੂਰ ਦਿੱਤੇ ਹੋਣਗੇ ਲੋਕਾਂ ਦੇ, ਜਾਂ ਜਿਸ ਤਰ੍ਹਾਂ ਵਿਆਹ ਕਰਦਾ ਹੈ ਕੁੜੀਆਂ ਦੇ, ਜੇ ਕਿਸੇ ਨੇ ਆ ਕੇ ਆਖਤਾ ਮੈਨੂੰ ਸੌਦਾ ਚਾਹੀਦਾ, ਉਹਨੇ ਇਹ ਨਹੀਂ ਫੋਨ ਲਾ ਕੇ ਆਖਿਆ ਵੀ ਇਹਨੂੰ 5000 ਦਾ ਹੀ ਦੇਣਾ, ਭਾਵੇਂ ਅਗਲਾ ਲੱਖ ਰੁਪਈਏ ਦਾ ਸੌਦਾ ਲੈ ਜੇ ਵਿਆਹ ਲਈ।
ਕਿ ਇਹ ਭਰਾ ਮਾਰੂ ਜੰਗ ਸ਼ੁਰੂ ਹੋਈ ਹੈ, ਪਤਾ ਨਹੀਂ ਖਤਮ ਕਿਸ ਤਰ੍ਹਾਂ ਹੋਊਗੀ, ਰੱਬ ਹੀ ਜਾਣਦਾ ਜੀ ਇਸ ਦਾ।
ਕਿ ਵਿਆਹ ਦੇ ਵਿੱਚ ਬੰਦਾ ਸੋਚ ਹੀ ਨਹੀਂ ਸਕਦਾ, ਇੱਕ ਕੰਫਰਟ 'ਚ ਬੈਠਾ ਹੁੰਦਾ, ਇੱਕਦਮ ਕੋਈ ਪਿੱਛੋਂ ਆ ਕੇ ਮਾਰਦੇ, ਕੀ ਪਤਾ ਲੱਗਦਾ।
ਬਿਲਕੁਲ ਜੀ, ਮੈਂ ਵੀ ਜਦ ਵੀਡੀਓ ਆਈ ਤੇ ਦੇਖੀ ਵੀ ਕਈ ਵਾਰ ਨਾਰਮਲੀ ਵਿਆਹ ਦੇਖ ਰਹੇ ਹੁੰਦੇ ਤੇ ਪਿੱਛੋਂ ਆਣ ਕੇ ਫਾਇਰ ਮਾਰਦਾ।
ਇੱਕ ਵਿਆਹ ਸਮਾਗਮ ਦੇ ਦੌਰਾਨ ਵਲਟੋਹਾ ਦੇ ਮੌਜੂਦਾ ਸਰਪੰਚ ਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਇੱਕ ਸੀਸੀਟੀਵੀ ਵੀ ਸਾਹਮਣੇ ਆਇਆ ਹੈ ਕਿ ਕਿਸ ਤਰ੍ਹਾਂ ਦੋ ਲੋਕ ਵਿਆਹ ਵਿੱਚ ਸ਼ਾਮਿਲ ਹੁੰਦੇ ਹੈ ਤੇ ਇੱਕਦਮ ਜਿਹੜਾ ਕਿ ਫਾਇਰ ਕਰ ਦਿੰਦੇ ਨੇ। ਸੋਸ਼ਲ ਮੀਡੀਆ ਤੇ ਵੀ ਕੁਝ ਗੈਂਗਸਟਰਾਂ ਵੱਲੋਂ ਇਸ ਚੀਜ਼ ਦੀ ਜ਼ਿੰਮੇਵਾਰੀ ਲਿੱਤੀ ਜਾ ਰਹੀ ਹੈ। ਫਿਲਹਾਲ ਇਸ ਚੀਜ਼ ਦੀ ਕੋਈ ਪੁਸ਼ਟੀ ਤਾਂ ਨਹੀਂ ਕਰਦੇ ਪਏ, ਪਰ ਉਹਨਾਂ ਵੱਲੋਂ ਕਈ ਆਰੋਪ ਲਗਾਏ ਜਾ ਰਹੇ। ਸਾਡੇ ਨਾਲ ਪਰਿਵਾਰਿਕ ਸਦੱਸਿਆ ਤੇ ਪਿੰਡ ਦੇ ਲੋਕ ਮੌਜੂਦ ਹੈ, ਅਸੀਂ ਉਹਨਾਂ ਤੋਂ ਜਾਣਦੇ ਕਿ ਆਖਿਰ ਪੂਰਾ ਮਾਮਲਾ ਕੀ ਸੀਗਾ। ਬਾਈ ਜੀ, ਪਹਿਲਾਂ ਤਾਂ ਜਾਣਨਾ ਚਾਹਾਂਗੇ ਕਿ ਉਸ ਦਿਨ ਕੀ ਹੋਇਆ, ਕਿਉਂਕਿ ਸੀਸੀਟੀਵੀ ਤਾਂ ਜ਼ਰੂਰ ਆਈ, ਪਰ ਤੁਸੀਂ ਜ਼ਰੂਰ ਦੱਸੋ ਕਿ ਹੋਇਆ ਕੀ ਸੀ ਉਸ ਦਿਨ।
ਜਿਸ ਦਿਨ ਅੰਮ੍ਰਿਤਸਰ ਇਹ ਘਟਨਾ ਵਾਪਰੀ ਹੈ ਜੀ, ਉਸ ਦਿਨ ਸਾਡੇ ਸਰਪੰਚ ਸਾਹਿਬ ਨੇ ਜੀ ਇੱਥੋਂ ਬਿਲਕੁਲ ਨਾਲ ਹੀ ਅਮਰਕੋਟ ਕਸਬਾ, ਉੱਥੋਂ ਦੇ ਸ਼ਹਿਰੀ ਵੀਰ, ਉਹਨਾਂ ਦੀ ਸਿਸਟਰ ਦੀ ਮੈਰਿਜ ਸੀਗੀ ਔਰ ਸਰਪੰਚ ਸਾਹਿਬ ਨਾਲ ਬਹੁਤ ਜ਼ਿਆਦਾ ਉਹਨਾਂ ਦਾ ਪਿਆਰ ਸੀਗਾ, ਇਕੱਠੇ ਹੀ ਰਹਿੰਦੇ ਸੀਗੇ ਤੇ ਉਹਦੇ ਕਾਰਨ ਉਹ ਵਿਆਹ ਸਮਾਗਮ ਦੇ ਵਿੱਚ ਉੱਥੇ ਵਿਆਹ ਵੇਖਣ ਨੂੰ ਪਹੁੰਚੇ ਸੀਗੇ। ਤੇ ਚੱਲਦੇ ਵਿਆਹ ਦੇ ਵਿੱਚ ਜਦੋਂ ਉੱਥੇ ਜਿਹੜੇ ਸਾਡੇ ਸਿਟਿੰਗ ਐਮਐਲਏ ਜੀ, ਉਹ ਵੀ ਉੱਥੇ ਵਿਆਹ ਦੇ ਵਿੱਚ ਸੀਗੇ। ਜਦੋਂ ਖਾਣਾ ਵਾਣਾ ਖਾਣ ਵਾਸਤੇ ਜਾਣੀ ਉਹ ਥੋੜ੍ਹਾ ਅੰਦਰ ਗਏ ਹਾਲ ਦੇ ਵਿੱਚ ਤੇ ਬਾਹਰ ਬੈਠੇ ਸੀ ਟੇਬਲ ਤੇ, ਤੇ ਦੋ ਲੜਕੇ ਆਏ ਤੇ ਉਹਨਾਂ ਨੇ ਆਣ ਕੇ ਪਿੱਛੋਂ ਬੈਕ ਸਾਈਡ ਤੋਂ ਆਣ ਕੇ ਸਿਰ 'ਚ ਫਾਇਰ ਮਾਰਤੇ ਜੀ ਸਰਪੰਚ ਸਾਹਿਬ ਦੇ।
ਬਾਈ ਜੀ, ਇਹਨਾਂ ਦੀ ਕੋਈ ਰੰਜਿਸ਼ ਚੱਲਦੀ ਪਈ ਸੀ, ਕੋਈ ਪਹਿਲਾਂ ਤੋਂ ਚੱਲਦਾ ਪਿਆ ਸੀ ਕੋਈ ਇੱਦਾਂ ਦਾ ਕਿ ਜਿਨ੍ਹਾਂ ਨੇ ਆ ਕੇ ਮਾਰਿਆ, ਕੋਈ ਕਾਰਨ ਸੀਗਾ?
ਇਹ ਨਾ ਜੀ ਅੱਜ ਤੋਂ ਸਾਲ ਕੁ ਪਹਿਲਾਂ ਇਹਨਾਂ ਨੂੰ ਆਇਆ ਸੀ, ਇੱਕ ਰੈਂਸਮ ਕਾਲ ਆਈ ਸੀ, ਫਿਰੌਤੀ ਮੰਗੀ ਗਈ ਸੀ ਇਹਨਾਂ ਤੋਂ। ਤੇ ਉਸ ਤੋਂ ਬਾਅਦ ਇਹਨਾਂ ਨੇ ਉਹ ਜਿਹੜੀ ਉਹਨਾਂ ਨੂੰ ਰਿਕਾਰਡਿੰਗ ਸੀ ਉਹਦੇ ਬੇਸ ਤੇ ਫਿਰ ਰਜਿਸਟਰਡ FIR ਵੀ ਹੋਈ ਸੀਗੀ ਵਲਟੋਹੇ ਥਾਣੇ ਦੇ ਵਿੱਚ। ਤੇ ਉਹਦੀ ਜਿਹੜੀ ਜ਼ਿੰਮੇਵਾਰੀ ਆ ਉਹ ਆਪਣੇ ਇੱਥੇ ਵਲਟੋਹੇ ਦੇ ਨਾਲ ਹੀ ਪਿੰਡ ਦਾਸੂਵਾਲ ਆ, ਉੱਥੋਂ ਦੇ ਲੜਕਾ ਪ੍ਰਭ ਦਾਸੂਵਾਲ, ਉਹਨਾਂ ਨੇ ਲਈ। ਫਿਰ ਉਸ ਤੋਂ ਬਾਅਦ ਇਹਨਾਂ ਦਾ ਅਮਰਕੋਟ ਦਫ਼ਤਰ ਹੈ ਜੀ ਇੱਥੇ ਆੜਤ ਦਾ, ਜਿੱਥੇ ਕਾਰੋਬਾਰ ਕਰਦੇ ਨੇ, ਉੱਥੇ ਦੋ ਵਾਰ ਫਾਇਰਿੰਗ ਹੋਈ। ਫਿਰ ਅੱਜ ਤੋਂ 6 ਮਹੀਨੇ ਪਹਿਲਾਂ ਇੱਕ ਇਹਨਾਂ ਤੇ ਮੇਨ ਮੇਜਰ ਅਟੈਕ ਜਿਹੜਾ ਹੋਇਆ, ਉਹ ਵਲਟੋਹੇ ਪਿੰਡ 'ਚ ਇੱਕ ਕੰਮ ਕਰਵਾ ਰਹੇ ਸੀਗੇ ਗਲੀ ਦਾ, ਤੇ ਉੱਥੇ ਬਾਕੀ ਪਰਿਵਾਰ ਵੀ ਹੈ, ਉਹਨਾਂ ਦੇ ਬ੍ਰਦਰ ਨੇ, ਉੱਥੇ ਸਾਰੇ ਅਸੀਂ ਵੀ ਖੜੇ ਸੀਗੇ, ਅਸੀਂ ਆਪੋ ਆਪਣੇ ਘਰਾਂ ਨੂੰ ਚਲੇ ਗਏ ਤੇ 2-4 ਮਿੰਟ ਦੇ ਵਿੱਚ ਹੀ ਉਹ ਚਾਰ ਮੁੰਡੇ ਆਏ ਮੋਟਰਸਾਈਕਲ ਤੇ ਤੇ ਉਹਨਾਂ ਨੇ ਉੱਤੇ ਮਤਲਬ ਫਾਇਰਿੰਗ ਕਰ ਦਿੱਤੀ ਤਾਬੜਤੋੜ।
ਅੱਛਾ।
ਪਰ ਉਦੋਂ ਇਹ ਵੀ ਮਹਾਰਾਜ ਦੀ ਕਿਰਪਾ ਨਾਲ ਬਚਾਅ ਹੋ ਗਿਆ। ਸੋ ਇਹ ਸਿਲਸਿਲਾ ਸਾਲ ਤੋਂ ਚੱਲੀ ਆ ਰਿਹਾ ਸੀਗਾ ਜੀ, ਮਤਲਬ ਫਿਰੌਤੀ ਮੰਗਣਾ ਉਹਨਾਂ ਵੱਲੋਂ ਇਸ ਤਰ੍ਹਾਂ ਕਰਕੇ ਉਹ, ਕਿਉਂਕਿ ਉਹ ਮੈਨੂੰ ਅਕਸਰ ਅਸੀਂ ਗੱਲ ਕਰਦੇ ਸੀ ਆਪਸ 'ਚ, ਕਹਿੰਦੇ ਸੀਗੇ ਕਿ ਯਾਰ ਜੇ ਮੈਂ ਇਹ ਪੈਸੇ ਇੱਦਾਂ ਹੀ ਦੇਣ ਲੱਗ ਗਿਆ ਤੇ ਜਿਹੜੇ ਇੱਥੋਂ ਦੇ ਲੋਕਲ ਛੋਟੇ ਦੁਕਾਨਦਾਰ ਆ ਜੇ ਕਿਵੇਂ, ਫਿਰ ਤਾਂ ਆਮ ਜਿਹੀ ਹੋ ਜੂ ਗੱਲ। ਤੇ ਉਹ ਇਹਨਾਂ ਦੇ ਆਪਸੀ ਜਿਹੜੀ ਉਹ ਚੱਲਦੀ ਰਹੀ ਗੱਲਬਾਤ, ਪਰ ਐਟ the and ਉਹਨਾਂ ਦੀ ਜਿਹੜੀ ਇਹ ਕਾਰਨ ਬਣ ਗਿਆ ਮੌਤ ਦਾ।
ਤੁਹਾਨੂੰ ਕਦੇ ਜ਼ਿਕਰ ਕੀਤਾ ਉਹਨਾਂ ਨੇ ਕਿ ਇਹ ਕੌਣ ਲੋਕ ਸੀ? ਕਿਉਂਕਿ ਹੁਣ ਇੱਕ ਗੈਂਗ ਨੇ ਜਿਸ ਤਰ੍ਹਾਂ ਜ਼ਿੰਮੇਦਾਰੀ ਲਿੱਤੀ, ਉਹ ਆਰੋਪ ਲਗਾ ਰਹੇ ਕਿ ਸਾਡਾ ਕੋਈ ਘਰ ਢਾਇਆ ਗਿਆ ਵੈ, ਪੁਲਿਸ ਨਾਲ ਪੈਸੇ ਦੀ ਕੋਈ ਸਾਠਗਾਂਠ ਹੈਗੀ ਹੈ, ਤੇ ਹੋਰ ਕਈ ਤਰ੍ਹਾਂ ਆਰੋਪ ਕਿ ਸਾਡੇ ਮੁੰਡਿਆਂ ਨੂੰ ਬੇਮਤਲਬ, ਸਾਡੇ ਗੈਂਗ ਦੇ ਨਹੀਂ ਸੀ, ਬੇਮਤਲਬ ਬਾਹਰ ਕਢਾ ਕੇ ਤੇ ਉਹਨਾਂ ਨੂੰ ਮਰਵਾਇਆ ਗਿਆ।
ਨਹੀਂ ਜੀ, ਇਹੋ ਜਿਹੀ ਗੱਲ ਹੀ ਨਹੀਂ ਕਰੀ ਆ। ਸਾਰੇ ਆਪਣੇ ਇਲਾਕੇ ਦੇ ਬੰਦੇ ਹੀ ਆ, ਜਿਹਨਾਂ ਨੂੰ ਪੁੱਛ ਕੇ ਤੁਸੀਂ ਦੇ ਸਕਦੇ ਜੀ। ਕੋਈ ਘਰ ਢਾਉਣ ਵਾਲਾ ਕੋਈ ਇਹੋ ਜਿਹਾ ਨਹੀਂ ਗਾ, ਕੋਈ ਕਦੀ ਹੈ ਹੀ ਨਹੀਂ ਵਿਚਾਰੇ ਦੀ ਉਹਦੇ ਨਾਲ। ਉਹ ਤੇ ਆਂਦਾ ਸਗੋਂ ਵੀ ਮੈਂ ਆਪਣਾ ਵੀ ਵਿਆਹ ਵੀ ਗਰੀਬਾਂ ਦੀ ਧੀਆਂ ਦੇ ਕਰਨੇ, ਵੀ ਆਪਦਾ ਜੋ ਆਪਦੇ ਸਾਰੇ ਇਲਾਕੇ ਦੇ ਜੋ ਲਾਗੇ ਲਾਗੇ ਪਿੰਡਾਂ ਨੂੰ ਸੋਖੀ ਉਹਦਾ ਵੀ ਕੰਮ ਕਰਾਉਣੇ ਜਿਹੜੀ ਹਿਸਾਬ ਨਾਲ। ਹਾਂ, ਇਹੋ ਜਿਹਾ ਨਹੀਂ ਕੋਈ ਹੈਗਾ ਤੇ ਨਾ ਉਹਦੇ ਨਾਲ ਵਿਚਾਰੇ ਉਹਦੇ ਨਾਲ ਵੀ ਨਹੀਂ ਕੋਈ ਇਹਦੀ ਦੁਸ਼ਮਣੀ ਕੋਈ ਇਹੋ ਜਿਹਾ। ਹਾਂ।
ਤੁਸੀਂ ਦੱਸ ਰਹੇ ਸੀ ਇੱਕ ਵਾਰੀ ਗੱਡੀ ਦੇ ਉੱਤੇ ਵੀ ਹਮਲਾ ਕਰ ਦਿੱਤਾ ਸੀਗਾ।
ਹਾਂਜੀ ਹਾਂਜੀ ਹਾਂਜੀ, ਗੱਡੀ ਦੇ ਡਰਾਈਵਰ ਦੇ ਗੋਲੀ ਲੱਗ ਗਈ, ਹੱਥ 'ਚ ਗੋਲੀ ਲੱਗ ਗਈ ਡਰਾਈਵਰ ਦੇ, ਇਹਦੇ ਕੰਨ ਦੇ ਕੋਲ ਦੀ ਇੱਥੋਂ ਲੰਘ ਗਈ। ਹਾਂ, ਉਦੋਂ ਮਸਾਂ ਬਚੇ।
ਬਾਈ ਜੀ, ਤੁਹਾਡੇ ਨਾਲ ਜਿਸ ਤਰ੍ਹਾਂ ਗੱਲਬਾਤ ਹੁੰਦੀ ਸੀਗੀ, ਇੰਨੀ ਵਾਰੀ ਹਮਲਾ ਕਰਨ ਦੀ ਕੋਸ਼ਿਸ਼, ਚਲੋ ਰੱਬ ਨੇ ਬਚਾ ਕੇ ਰੱਖਿਆ, ਪਰ ਪੁਲਿਸ ਪ੍ਰਸ਼ਾਸਨ ਨਾਲ ਕਦੀ ਉਹਨਾਂ ਨੇ ਸਿਕਿਉਰਿਟੀ ਇਸ ਤਰ੍ਹਾਂ ਰਾਬਤਾ ਨਹੀਂ ਹੋਇਆ?
ਜਦੋਂ ਸ਼ੁਰੂਆਤੀ ਦਿਨਾਂ ਦੇ ਵਿੱਚ ਮਤਲਬ ਇਹ ਗੱਲ ਹੋਈ ਜੀ, ਉਹਨਾਂ ਦਿਨਾਂ 'ਚ ਉਹਨਾਂ ਨੇ ਮੁਲਾਜ਼ਮ ਜਿਹੜੇ ਦਿੱਤੇ ਸੀਗੇ, ਬਟ ਉਹ ਵੀ ਇਹ ਵਾਰ-ਵਾਰ ਹੋਰ ਸਿਕਿਉਰਿਟੀ ਦੀ ਮੰਗ ਕਰਦੇ ਸੀ।
ਆ ਨਹੀਂ ਦਿੰਦੇ ਨਹੀਂ ਪੁਲਿਸ।
ਬਟ ਇਹ ਆ ਵੀ ਤੁਹਾਨੂੰ ਪਤਾ ਹੀ ਆ ਜੀ, ਜਿਸ ਤਰ੍ਹਾਂ ਹੋਰ ਡਿਊਟੀਆਂ ਬਹੁਤ ਲੱਗਦੀਆਂ ਪੁਲਿਸ ਦੀਆਂ ਤੇ ਉਸ ਕਈ ਵਾਰ ਉੱਧਰ ਡਿਊਟੀ ਚਲੇ ਜਾਣੀ। ਇਸ ਕਰਕੇ ਇਹਨਾਂ ਤੋਂ ਇਲਾਵਾ ਜਿਵੇਂ ਵੀਰ ਦਲੇਰ ਵੀਰ ਲੱਗ ਗਏ ਆ, ਇਹ ਪਰਮਾਨੈਂਟ ਨਾਲ ਰਹਿੰਦੇ ਸੀ ਉਹਨਾਂ ਦੇ।
ਆਪ ਆਪ ਵੀ ਬੜੀ ਇੱਜ਼ਤਦਾਰ ਆ ਹਾਈ ਕੋਰਟ ਤੋਂ, ਬੜੀ ਦੂਰ ਗਿਆ।
ਆ ਜਿਹੜੇ ਪਰਸਨਲ ਪਰਿਵਾਰ ਹੈ, ਜਾਣੀ ਕਾਫੀ ਵੱਡਾ ਪਰਿਵਾਰ ਆ, ਇਹ ਤਾਂ ਆਪਾਂ ਕਸਬਾ ਅਮਰਕੋਟ ਦੇ ਕੋਲ ਬੈਠੇ ਜਿੱਥੇ ਰਹੇ ਸਰਪੰਚ ਸਾਹਿਬ ਦੀ, ਬਾਕੀ ਸਾਰੇ ਪਰਿਵਾਰ ਵਲਟੋਹੇ ਪਿੰਡ 'ਚ ਆ, ਸਾਰਾ ਪਰਿਵਾਰ ਨਾਲ ਸੀਗਾ। ਤੇ ਹਾਂ, ਤੇ ਇਹ 24 ਘੰਟੇ ਨਾਲ ਰਹਿੰਦੇ ਰਹੇ।
ਇਹ ਨਾਲ ਰਹਿੰਦਾ ਰਿਹਾ ਵੀਰ 24 ਘੰਟੇ, ਇਹ ਉਦੋਂ ਨਾਲ ਹੁੰਦਾ ਸੀ।
ਬਾਈ, ਤੁਹਾਨੂੰ ਪਤਾ ਹੋਣਾ ਕਿ ਕਿੰਨਾ ਕੁ ਖਤਰਾ, ਹਰ ਟਾਈਮ ਖਤਰੇ ਦੇ ਮੂੰਹ 'ਚ ਰਹਿਣ ਵਾਲੀ ਗੱਲ ਸੀ ਕਿ ਜਿਸ ਤਰ੍ਹਾਂ ਕਹਿੰਦੇ 15-16 ਗੋਲੀਆਂ ਮਾਰ ਦੇਣੀ, ਇਸ ਤਰ੍ਹਾਂ ਕੰਮ ਕਰਨੇ।
ਹਾਂਜੀ, 24 ਘੰਟੇ ਖਤਰਾ ਸੀ, ਦਿਨ ਰਾਤ ਹੀ। ਗਨਮੈਨ ਸਾਨੂੰ ਦੋ ਦਿੱਤੇ ਸੀ ਜੀ, ਇੱਕ ਮੁੰਡਾ ਸੀ ਉਹ ਪਹਿਲਾਂ ਸਾਨੂੰ ਦਿੱਤਾ ਸੀ, ਉਹ ਵੀ ਸ਼ਰਾਬ ਪੀ ਕੇ ਸਵੇਰ ਤੋਂ ਹੀ ਤੇ ਕਦੀ ਆ ਗਿਆ ਕਦੀ ਨਾ ਆ ਗਿਆ।
ਉਸ ਦਿਨ ਬਾਈ ਨਾਲ ਗਏ ਸੀ ਤੁਸੀਂ? ਉਸ ਦਿਨ ਵੀ ਨਾਲ ਸੀ?
ਨਹੀਂ ਜੀ, ਉੱਧਰ ਮੈਂ ਕੰਮ ਸੀ, ਫੋਨ ਲਾਇਆ ਨਹੀਂ ਆਂਦਾ ਪਰ ਜਾਣਾ, ਤੇ ਮੈਂ ਇੱਥੇ ਪਹੂਗੰਡ ਸਾਹਿਬ ਮੱਥਾ ਟੇਕਣ ਲੱਗ ਪਿਆ, ਇੰਨਾ ਕੁ ਸਾਡਾ ਫਰਕ ਪਿਆ ਜੀ। ਹਾਂਜੀ।
ਸੀਗਾ ਕੋਈ ਅੰਦਰੋਂ? ਕਿਉਂਕਿ ਕਈ ਵਾਰੀ ਹੁੰਦਾ ਨਾ, ਪਤਾ ਵੀ ਹੁੰਦਾ ਬੰਦੇ ਨੂੰ ਕਿ ਥੋੜ੍ਹੇ ਦਿਨ ਤੋਂ ਕਾਲਸ ਆ ਰਹੀਆਂ, ਕਈ ਵਾਰ ਲਗਾਤਾਰ ਕਾਲ ਆਉਣੀ ਸ਼ੁਰੂ ਹੋ ਜਾਂਦੀ ਹੈ।
ਨਹੀਂ ਜੀ, ਹੁਣ ਤੇ ਨਹੀਂ ਜੀ, ਹੁਣ ਤੇ ਕਾਲ ਆਈ ਨਹੀਂ 4-5 ਮਹੀਨੇ ਅੱਗੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਅਸੀਂ ਵੀ ਆਖਿਆ ਵੀ ਸ਼ਾਇਦ ਹੁਣ ਫੋਨ ਲਾਉਣੋਂ ਹਟ ਗਿਆ ਤੇ ਕੋਈ ਗੱਲ ਨਹੀਂ।
ਕਿਉਂਕਿ ਇੱਕ ਮੁਹਿੰਮ ਵੀ ਚੱਲਦੀ ਪਈ ਹੈ ਕਿ ਉਹਦਾ ਤਾਂ ਨਹੀਂ ਕੋਈ ਅਸਰ ਸੀਗਾ ਕਿ ਜੇ ਅੱਜ ਸਰਕਾਰਾਂ ਜਿਸ ਤਰ੍ਹਾਂ ਜਿਹੜੇ ਇਲੀਗਲ ਘਰ ਰਹਿ ਰਹੇ ਉਹਨਾਂ ਦੇ ਘਰ ਢਾਹ ਰਹੇ ਸੀ, ਜਿਸ ਤਰ੍ਹਾਂ ਹੁਣ ਇਹ ਗੈਂਗ ਕਹਿ ਰਹੀ ਹੈ, ਕੋਈ ਇੱਦਾਂ ਦਾ ਸੀਗਾ ਕਿ ਕਈ ਵਾਰੀ ਹੁੰਦਾ ਨਾ ਕਿ ਲੋਕ sarpanch ਕੋਲ ਆਉਂਦੇ ਕਿ ਇਹ ਘਰ 'ਚ ਨਸ਼ਾ ਵਿਕਦਾ ਪਿਆ ਜਾਂ ਇਹ ਘਰ ਕੋਈ ਗਲਤ ਕੰਮ ਕਰ ਰਿਹਾ, ਤੇ sarpanch ਹੀ ਅੱਗੇ ਸ਼ਿਕਾਇਤ ਕਰਦਾ ਜਾ ਕੇ ਪੁਲਿਸ ਨੂੰ।
ਨਹੀਂ ਨਹੀਂ, ਇਹੋ ਜਿਹਾ ਬੰਦਾ ਹੀ ਨਹੀਂ ਉਹ। ਅਸੀਂ ਤਾਂ ਰਾਹ ਰਹੇ, ਸਾਨੂੰ ਤੇ ਇਹਦੇ ਬਾਰੇ ਕੋਈ ਨਾ ਉਹਨੇ ਕਦੀ ਗੱਲ ਹੋਈ ਕਦੀ।
ਅਸੀਂ ਵੀ ਉਹਦੇ ਇਕੱਠੇ ਰਹੇ, ਇਹੋ ਜਿਹੀ ਗੱਲ ਹੈਗੀ ਕੋਈ ਨਹੀਂ ਨਾ। ਉਹਨੇ ਕਦੀ ਕਿਸੇ ਦਾ ਘਰ ਢਾਇਆ ਨਹੀਂ, ਬਣਾ ਕੇ ਜ਼ਰੂਰ ਦਿੱਤੇ ਹੋਣਗੇ ਲੋਕਾਂ ਦੇ, ਜਾਂ ਜਿਸ ਤਰ੍ਹਾਂ ਵਿਆਹ ਕਰਦਾ ਹੈ ਕੁੜੀਆਂ ਦੇ, ਜੇ ਕਿਸੇ ਨੇ ਆ ਕੇ ਆਖਤਾ ਮੈਨੂੰ ਸੌਦਾ ਚਾਹੀਦਾ, ਉਹਨੇ ਇਹ ਨਹੀਂ ਫੋਨ ਲਾ ਕੇ ਆਖਿਆ ਵੀ ਇਹਨੂੰ 5000 ਦਾ ਹੀ ਦੇਣਾ, ਭਾਵੇਂ ਅਗਲਾ ਲੱਖ ਰੁਪਈਏ ਦਾ ਸੌਦਾ ਲੈ ਜੇ ਵਿਆਹ ਲਈ ਉੱਥੋਂ।
ਇੱਥੇ ਵੀ ਬਾਈ ਜੀ ਫਿਰ ਸਿਕਿਉਰਿਟੀ ਵਧਾਈ ਸੀ ਘਰ, ਕਿਉਂਕਿ ਜਿਸ ਤਰ੍ਹਾਂ ਹਮਲੇ ਹੋ ਰਹੇ ਸੀਗੇ, ਘਰ ਵੀ ਆ ਕੇ ਕਰ ਸਕਦੇ ਸੀ ਜੇ ਹਾਲਾਤ ਬਣੇ ਸੀ।
ਘਰ ਜੀ ਇੱਕ ਵਾਰ ਹੋਇਆ ਸੀ ਹਮਲਾ, ਉਦੋਂ ਵੀ ਅਸੀਂ, ਹਾਂਜੀ, ਆਹ ਇੱਧਰੋਂ ਪਿੱਛੋਂ ਆਏ ਸੀ, ਉਦੋਂ ਵੀ ਅਸੀਂ ਇੱਥੇ ਬੈਠੇ ਹਾਂ ਤੇ ਉਦੋਂ ਵੀ ਅਸੀਂ ਆਪ ਹੀ ਜੀ ਸਾਰਾ ਕੁਝ ਕੀਤਾ ਹੈ।
ਅੱਛਾ, ਘਰ ਵੀ ਆ ਗਏ ਸੀ।
ਹਾਂਜੀ।
ਤੇ ਇੰਨੀ ਵਾਰੀ ਜਦੋਂ ਹਮਲਾ ਹੋਇਆ, ਕਦੀ ਬੰਦਾ ਕੋਈ ਫੜਿਆ ਨਹੀਂ ਗਿਆ ਪੁਲਿਸ ਵੱਲੋਂ? ਕਿਉਂਕਿ ਚਲੋ ਬੰਦਾ ਬਚਿਆ ਉਹ ਤਾਂ ਵੱਖਰੀ ਗੱਲ ਹੈਗੀ, ਉਹ ਤਾਂ ਰੱਬ ਦੀ ਕਿਰਪਾ ਹੈਗੀ ਹੈ, ਪਰ ਉਹ ਤਾਂ ਆਪਣੇ ਵੱਲੋਂ ਪੂਰੀ ਤਿਆਰੀ ਨਾਲ ਹੀ ਆਉਂਦੇ ਸੀ ਹਰ ਵਾਰੀ।
ਹਾਂਜੀ, ਨਹੀਂ ਬੰਦੇ ਤਾਂ ਚਲੋ ਫੜੇ ਪੁਲਿਸ ਨੇ।
ਅੱਛਾ, ਫੜੇ।
ਹਾਂਜੀ, ਪਹਿਲੇ ਫੜੇ ਆ, ਜਦੋਂ ਪਹਿਲਾਂ ਇਹਨਾਂ ਤੇ ਗੋਲੀ ਲੱਗੀ ਆ ਉਦੋਂ ਫੜੇ ਬੰਦੇ ਜੀ।
ਕਿੰਨੇ ਕਿੰਨੇ ਦੀ ਫਰੋਤੀ ਦੀ ਜਿਹੜੀ ਮੰਗ ਇਹਦੇ ਵੱਲੋਂ ਕੀਤੀ ਜਾ ਰਹੀ ਸੀ ਜਿਹੜਾ ਗੈਂਗਸਟਰ?
ਇਹ ਨਹੀਂ ਜੀ ਉਹਨੇ ਸਾਡੇ ਨਾਲ ਕਦੀ ਜ਼ਿਕਰ ਕੀਤਾ, ਐਵੇਂ ਤੁਹਾਨੂੰ ਕਹਿ ਦਈਏ ਨਾ। ਉਹਨੇ ਇੰਨਾ ਕਹਿੰਦਾ ਤਾ ਵੀ ਆਪਾਂ ਪੈਸੇ ਨਹੀਂ ਦੇਣੇ, ਆਪਾਂ ਪੈਸੇ ਨਹੀਂ ਦੇਣੇ, ਇਹੋ ਗੱਲ ਕਰਦਾ ਹੁੰਦਾ ਸੀ ਹਰ ਵਾਰੀ।
ਤੇ ਕਦੀ ਹੋਇਆ ਨਹੀਂ, ਕੋਸ਼ਿਸ਼ ਨਹੀਂ ਹੋਇਆ ਕਿ ਕਿਸ ਤਰ੍ਹਾਂ ਨਿਬੇੜਿਆ ਜਾ ਸਕੇ ਇਸ ਚੀਜ਼ ਨੂੰ? ਕਿਉਂਕਿ ਇਹ ਕਹਿੰਦਾ ਕਿ ਜੀ ਕਾਲੀ ਬਣ ਜਾਂਦੀ ਤੁਹਾਡੇ ਉੱਤੇ, ਸਾਲ ਕੋਈ ਬਹੁਤ ਵੱਡਾ ਪੀਰੀਅਡ ਹੁੰਦਾ ਹੈ।
ਹਾਂਜੀ, ਨਹੀਂ ਉਹਨੇ ਇਹੋ ਜਿਹੀ ਸੋਚ ਹੀ ਨਹੀਂ ਕਦੀ ਉਹਨੂੰ ਇਹ ਵੀ ਮੈਂ ਕਿਸੇ ਦਾ ਮਾੜਾ ਕੀਤਾ ਨਹੀਂ, ਮੇਰਾ ਕਿਸੇ ਕਰਨਾ ਨਹੀਂ, ਇਹ ਸੋਚ ਦੇ ਮਾਲਕ ਸੀ ਉਹ।
ਭਾਈ ਪਰਿਵਾਰ ਵਗੈਰਾ ਨੂੰ ਪਤਾ ਸੀ? ਕਿਉਂਕਿ ਬਾਹਰ ਤੁਸੀਂ ਦੱਸ ਰਹੇ ਪਰਿਵਾਰ ਸਾਰਾ ਬਾਹਰ ਰਹਿੰਦਾ।
ਹਾਂਜੀ, ਇਹਨਾਂ ਦੇ ਬੇਟੀ ਆ, ਦੋ ਬੇਟੇ ਆ ਤੇ ਬਾਕੀ ਜਿਵੇਂ ਸਭ ਲੰਮਾ ਚੌੜਾ ਪਰਿਵਾਰ ਆ ਤੇ ਉਹ ਬਾਹਰ ਨੇ ਜੀ, ਭਤੀਜਾ ਵੀ ਬਾਹਰ ਆ, ਦੋ ਸਿਸਟਰ ਨੇ, ਉਹ ਮੈਰਿਡ ਨੇ। ਤੇ ਉਹਨਾਂ ਨੂੰ ਪਤਾ ਸੀਗਾ ਆਲਮੋਸਟ ਇਸ ਚੀਜ਼ ਬਾਰੇ ਡਿਸਕਸ ਤਾਂ ਹੁੰਦਾ ਹੀ ਰਹਿੰਦਾ ਸੀ, ਕਿਉਂਕਿ ਇੱਕ ਪ੍ਰੋਮੀਨੈਂਟ ਨਾਂ ਸੀਗਾ ਇੱਥੋਂ ਦਾ, ਵਪਾਰੀ ਬੰਦੇ ਸੀਗੇ, ਆੜ੍ਹਤੀਏ ਸੀਗੇ, ਦੋ ਤਿੰਨ ਵਾਰ ਸਰਪੰਚੀ ਇਸ ਪਰਿਵਾਰ ਨੇ ਕੀਤੀ ਹੈ ਤੇ ਔਰ ਪਤਾ ਸੀਗਾ ਵੀ ਇਹ ਚੀਜ਼ ਆ। ਔਰ ਇਸ ਤੋਂ ਇਲਾਵਾ ਹੋਰ ਵੀ ਬਹੁਤ ਆ, ਜ਼ਰੂਰੀ ਨਹੀਂ ਵੀ ਇੱਕ ਕੇਸ ਸੀਗਾ। ਇਸ ਤੋਂ ਇਲਾਵਾ ਆਪਣੇ ਗੁਰਵਿੰਦਰ ਸਿੰਘ ਬਹਿੜਵਾਲ ਚੇਅਰਮੈਨ ਨੇ ਪਲੈਨਿੰਗ ਬੋਰਡ ਦੇ ਤੋਂ, ਡਿਸਟ੍ਰਿਕਟ ਇੰਚਾਰਜ, ਉਹਨਾਂ ਨੂੰ ਵੀ ਆਈ ਹੈ ਜੀ। ਹਾਂ, ਇਹਨਾਂ ਦੇ ਆਪਣੇ ਸਾਡੇ ਸਾਬਕਾ ਸਰਪੰਚ ਇਸ ਟਾਈਮ ਬਲਾਕ ਪ੍ਰੈਜ਼ੀਡੈਂਟ ਹੈ ਕਾਂਗਰਸ ਦੇ, ਉਹਨਾਂ ਦੇ ਫਾਦਰ ਸਾਹਿਬ ਬੈਠੇ ਸਾਹਮਣੇ ਆਪਣੇ, ਉਹਨਾਂ ਨੂੰ ਵੀ ਫਿਰੌਤੀ ਆਈ ਆ। ਸੋ ਇਹ ਹਾਂਜੀ, ਇਹਨਾਂ ਦੀ ਬੇਟੀ ਨੂੰ ਵੀ ਆਈ ਹੈ ਜੀ, ਸਾਬਕਾ ਸਰਪੰਚ ਨੇ ਇੱਥੋਂ, ਉਹਨਾਂ ਨੂੰ ਵੀ ਆਈ ਹੈ ਜੀ। ਤੇ ਇਹ ਚੀਜ਼ਾਂ ਜਿਹੜੀਆਂ ਵੀ ਮਤਲਬ ਤਕਰੀਬਨ ਜਿੰਨੇ ਵੀ ਇੱਥੇ ਇੰਸਟੀਚਿਊਟ ਚੱਲਦੇ ਜਾਂ ਕਿਸੇ ਤੇ, ਉਸ ਚੀਜ਼ ਨੂੰ ਲੈ ਕੇ ਇੱਥੇ ਫਿਰੌਤੀ ਵਾਲਾ ਕਲਚਰ ਤਾਂ ਬਹੁਤ ਜ਼ਿਆਦਾ, ਤੋਂ ਚਰਚਾ ਤਾਂ ਆਮ ਹੀ ਚੱਲਦੀ ਰਹਿੰਦੀ ਸੀ ਵੀ ਫਲਾਣੇ ਨੂੰ ਆਈ ਹੈ, ਫਲਾਣੇ ਨੂੰ ਆਈ ਹੈ।
ਬੱਚਿਆਂ ਨੇ ਵੀ ਕਿਹਾ ਹੋਣਾ ਬਾਪੂ ਤੂੰ ਵੀ ਆ ਜਾ, ਕਿ ਸਾਰੇ ਤਾਂ ਬਾਹਰ ਸੈਟਲ ਸੀ।
ਹਾਂ, ਇਹ ਗੱਲ ਕਹਿੰਦੇ ਸੀ ਬੱਚੇ। ਹਾਂ ਇਹ ਹਾਂ, ਵੈਸੇ ਹੀ ਜਾ ਰਿਹਾ, ਜਾ ਕੇ ਆਇਆ ਵੀ ਆ, ਪਹਿਲਾਂ ਜਾ ਕੇ ਵੀ ਆਇਆ।
ਜਾ ਰਿਹਾ ਉਹ ਤਰ੍ਹਾਂ 5 ਤਰੀਕ ਨੂੰ ਜਾ ਰਿਹਾ ਇਸ ਵਾਰ, ਆ ਰਿਹਾ ਆ, ਪਹਿਲੋਂ ਜਾ ਗਿਆ, ਫਿਰ ਉਹ ਕੁਦਰਤੀ ਜਿਵੇਂ ਮੰਨ ਲਓ ਕਈ ਵਾਰੀ ਇੱਕ ਪਾਸਪੋਰਟ ਦੀ ਡੇਟ ਲੰਘ ਗਈ, ਉਸ ਤਰ੍ਹਾਂ 5 ਤਰੀਕ ਨੂੰ ਪਿਛਲੇ ਮਹੀਨੇ ਚਲੇ ਗਿਆ।
ਹਾਂ, ਬੱਚੇ ਤਾਂ ਇਸ ਚੀਜ਼ ਨੂੰ ਕਹਿੰਦੇ ਸੀ ਵੀ ਤੁਸੀਂ ਇੱਥੇ ਆ ਜਾਓ ਜਾਂ ਕਿਵੇਂ, ਪਰ ਤੁਹਾਨੂੰ ਪਤਾ ਵੀ ਬਿਜ਼ਨਸ ਦਾ ਸੈਟਅਪ ਇੰਨਾ ਵੱਡਾ ਹੁੰਦਾ, ਕਈ ਵਾਰ ਬੰਦੇ ਦਾ ਪਿੱਛੇ ਜ਼ਿੰਮੇਵਾਰੀਆਂ, ਜਿਵੇਂ ਹੁਣ ਸਰਪੰਚ ਬਣੇ ਆ, ਸਭ ਤੋਂ ਵੱਡੀ ਜਦੋਂ ਪੰਚਾਇਤ ਦੀ ਇਲੈਕਸ਼ਨ ਲੜ ਕੇ ਜਿੱਤਣ ਤੋਂ ਬਾਅਦ ਜ਼ਿੰਮੇਵਾਰੀ ਪੰਚਾਇਤ ਦੀ, ਕੰਮ ਕੁੰਮ ਕਰਵਾ ਰਹੇ ਸੀ ਪਿੰਡ 'ਚ ਬੜਾ ਵਧੀਆ, ਤੇ ਫਿਰ ਉਹਨਾਂ ਨੂੰ ਛੱਡ ਕੇ ਜਾਇਆ ਨਹੀਂ ਜਾਂਦਾ, ਤੁਹਾਨੂੰ ਪਤਾ ਹੀ ਹੈ ਜੀ।
ਫਿਰ ਆਹ ਬੜੀ ਜ਼ਿੰਮੇਵਾਰੀ ਇਹਦੀ ਗਲੇ ਪਾ ਲਓ।
ਵੀ ਵੈਸੇ ਤਾਂ ਨਹੀਂ ਰੰਜਿਸ਼ ਸੀਗੀ? ਕਈ ਵਾਰੀ ਹੁੰਦਾ ਨਾ ਜਦੋਂ ਬੰਦਾ ਪੰਚਾਇਤੀ ਜਾਂ ਕੋਈ ਇਹੋ ਜਿਹੀ ਰੰਜਿਸ਼ ਤਾਂ ਨਹੀਂ?
ਨਹੀਂ, ਉਸ ਨਹੀਂ, ਜਦੋਂ ਇਹ ਤਾਂ ਮਤਲਬ ਕ੍ਰਿਸਟਲ ਐਂਡ ਕਲੀਅਰ ਕੇਸ ਆਈ ਹਨਾ, ਇਹਦੇ ਵਿੱਚ ਤਾਂ ਕੋਈ ਐ ਨਹੀਂ, ਜਦੋਂ ਉਹਨਾਂ ਨੇ ਕੱਲ੍ਹ ਨੂੰ ਜ਼ਿੰਮੇਵਾਰੀ ਵੀ ਲਈ ਆ ਵੀ ਇਹ ਤਾਂ ਇਹੀ ਸੀਗਾ। ਇਹ ਤੋਂ ਇਲਾਵਾ ਛੋਟੇ ਮੋਟੇ ਤਾਂ ਪੰਚਾਇਤਾਂ ਦੇ ਵਿੱਚ ਵੇਖੋ ਜਿਹੜਾ ਪੰਚ ਸਰਪੰਚ ਬਣਦਾ ਜ਼ਿੰਮੇਵਾਰ, ਜਦੋਂ ਛੋਟੇ ਮੋਟੇ ਫੈਸਲਿਆਂ ਦੇ ਵਿੱਚ ਤਾਂ ਹੋ ਹੀ ਜਾਂਦੀ, ਬਟ ਕਿਸੇ ਨੂੰ ਮਾਰ ਦੇਣ ਤੱਕ ਤਾਂ ਨੌਬਤ ਨਹੀਂ ਮੇਰੇ ਖਿਆਲ, ਸਾਡੇ ਤਾਂ ਬਹੁਤ ਦੇਰ ਬਾਅਦ ਇੱਦਾਂ ਦੀ ਇੰਸੀਡੈਂਟ ਜਿਹੜੀ ਵਾਪਰੀ ਹੈ।
ਬਾਈ ਜੀ, ਵੱਡੇ ਇਲਜ਼ਾਮ ਜਿਹੜੇ ਕਿ ਉਹ ਲਾਏ ਗਏ ਸੋਸ਼ਲ ਮੀਡੀਆ ਤੇ ਨਾ, ਇਹ ਇਹਨਾਂ ਗੈਂਗਸ ਵੱਲੋਂ।
ਹਾਂਜੀ
ਪਿਛਲੇ ਦਿਨਾਂ 'ਚ ਵੀ ਗੈਂਗ ਕਾਫੀ ਸਕਰੀय ਸੀਗੇ। ਇੱਕ ਮੋਹਾਲੀ 'ਚ ਵੀ ਇਹਨਾਂ ਵੱਲੋਂ ਮਰਡਰ ਕੀਤਾ ਗਿਆ ਰਾਣਾ ਬੱਲਾ ਚੋਰੀਆ ਦਾ, ਜੋ ਕਬੱਡੀ ਦੇ ਪ੍ਰਮੋਟਰ ਸੀਗੇ।
ਹਾਂਜੀ ਹਾਂਜੀ ਹਾਂਜੀ
ਤੇ ਹੁਣ ਲਗਾਤਾਰ ਹੀ ਇਹ ਗੈਂਗ ਸਕਰੀय ਨਜ਼ਰ ਆ ਰਹੀ ਹੈ। ਤੁਹਾਡੇ ਏਰੀਏ ਦੇ ਵਿੱਚ ਵੀ ਇਹ ਬਹੁਤ ਜ਼ਿਆਦਾ ਇਹਨਾਂ ਦਾ ਕਹਿ ਸਕਦੇ ਕਿ ਕਰ ਦਿਖਦਾ ਪਿਆ ਇਸ ਟਾਈਮ।
ਹਾਂਜੀ ਬਿਲਕੁਲ ਜੀ, ਇਹ ਅਸੀਂ ਤਾਂ ਖੁਦ ਹੈਰਾਨ ਆ ਜੀ ਵੀ ਜਿਹੜਾ ਪੰਜਾਬ ਦਾ ਯੂਥ ਆ, ਜਿਹੜਾ ਜੋ ਪੜ੍ਹਿਆ ਲਿਖਿਆ ਕੋਈ ਤਾਂ ਬਾਹਰ ਚਲੇ ਗਿਆ, ਜਿਹੜਾ ਕੁਝ ਇਸ ਰਾਹ 'ਤੇ ਚਲਾ ਗਿਆ। ਹੁਣ ਜਿਵੇਂ ਇਹਨਾਂ ਦੀ ਗੱਲ ਕਰਦੇ ਆ ਜਿਹੜੇ ਆ ਵੀ ਇਹ ਵੀ ਸ਼ਾਇਦ ਪਤਾ ਨਹੀਂ ਕਿਹੜੇ ਹਾਲਾਤ ਰਹੇ ਹੁਣ ਕਿੰਨਾ ਕਾਰਨਾਂ ਕਰਕੇ, ਪਰ ਇਹ ਗਲਤ ਆ ਵੈਸੇ ਇੱਕ ਸੁਸਾਇਟੀ ਲਈ, ਇੱਕ ਪੰਜਾਬ ਵਾਸਤੇ, ਪੰਜਾਬ ਦੀ ਜਵਾਨੀ ਲਈ ਇਹ ਕਲਚਰ ਗਲਤ ਆ। ਕਿ ਇਹ ਭਰਾ ਮਾਰੂ ਜੰਗ ਸ਼ੁਰੂ ਹੋਈ ਹੈ, ਪਤਾ ਨਹੀਂ ਖਤਮ ਕਿਸ ਤਰ੍ਹਾਂ ਹੋਊਗੀ, ਰੱਬ ਹੀ ਜਾਣਦਾ ਜੀ ਇਸ ਬਾਰੇ।
ਤੇ ਹੁਣ ਪੁਲਿਸ ਦਾ ਕੀ ਕਹਿਣਾ ਹੈਗਾ, ਕਿਉਂਕਿ ਕਈ ਅਫਸਰ ਹੁਣ ਆਏ ਸੀਗੇ ਤੁਹਾਡੇ ਘਰ ਲਗਾਤਾਰ, ਕਿਉਂਕਿ ਦੇਖੋ ਸੀਸੀਟੀਵੀ ਸਾਹਮਣੇ ਆਈ ਹੈ ਜਿਸ ਤਰ੍ਹਾਂ ਬੜੀ ਬੁਰੀ ਤਰ੍ਹਾਂ ਮਾਰਿਆ ਹੈਗਾ ਵਾ। ਇੱਕ ਵਿਆਹ ਦੇ ਵਿੱਚ ਬੰਦਾ ਸੋਚ ਹੀ ਨਹੀਂ ਸਕਦਾ, ਇੱਕ ਕੰਫਰਟ 'ਚ ਬੈਠਾ ਹੁੰਦਾ, ਇੱਕਦਮ ਕੋਈ ਪਿੱਛੋਂ ਆ ਕੇ ਮਾਰਦੇ, ਕੀ ਪਤਾ ਲੱਗਦਾ।
ਆ ਬਿਲਕੁਲ ਜੀ, ਮੈਂ ਵੀ ਜਦ ਵੀਡੀਓ ਆਈ ਤੇ ਦੇਖੀ ਵੀ ਕਈ ਵਾਰ ਨਾਰਮਲੀ ਵਿਆਹ ਦੇਖ ਰਹੇ ਹੁੰਦੇ ਤੇ ਪਿੱਛੋਂ ਆਣ ਕੇ ਫਾਇਰ ਮਾਰਦਾ। ਤੇ ਕੱਲ੍ਹ ਅਮਨ ਅਰੋੜਾ ਜੀ ਆਏ ਸੀ ਆਪਣੇ ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਦੇ, ਉਹਨਾਂ ਵੱਲੋਂ ਇਹ ਭਰੋਸਾ ਦਿੱਤਾ ਗਿਆ ਵੀ ਇਹਦੇ ਮਤਲਬ ਜਿਹੜੇ ਸਖਤ ਤੋਂ ਸਖਤ ਜਾਣੀ ਇਹਦੇ ਕਾਰਵਾਈ ਹੋਊਗੀ ਇਸ ਮਸਲੇ ਦੇ ਵਿੱਚ। ਤੇ ਹੁਣ ਆਸ ਤਾਂ ਇਹੋ ਹੀ ਆ ਵੀ ਅੱਗੇ ਤੋਂ ਇਹੋ ਜਿਹੀਆਂ ਨਾ ਵਾਪਰਨ ਘਟਨਾਵਾਂ।
ਇਹ ਜਿਹੜੇ ਇਹਨਾਂ ਨੇ ਪੱਗ ਬਣੀ, ਹਰੀ ਪੱਗ, ਇਹਨਾਂ ਨੂੰ ਇਹਨਾਂ ਦੇ ਬੇਟੇ ਨੂੰ ਆਈ ਸੀ ਨਾਲ ਵਾਲੇ।
ਇਹ ਜਿਹੜੇ।
ਹਾਂ ਬਾਪੂ ਜੀ, ਸਤਿ ਸ਼੍ਰੀ ਅਕਾਲ। ਤੁਹਾਡੇ ਪੁੱਤ ਨੂੰ ਵੀ ਧਮਕੀ ਆਈ ਹੈਗੀ?
ਹਾਂਜੀ।
ਕਿਹੜੀ ਗੈਂਗ ਵੱਲੋਂ ਆਈ ਹੋਈ ਹੈ?
ਪਤਾ ਨਹੀਂ, ਉਹਨਾਂ ਮੁੰਡਿਆਂ ਨੂੰ ਪਤਾ ਜੀ, ਮੈਨੂੰ ਪੱਕਾ ਨਹੀਂ ਪਤਾ।
ਹੁਣ ਤੁਸੀਂ ਦਰਜ ਕਰਾਈ ਹੈ ਸ਼ਿਕਾਇਤ?
ਹਾਂ, ਕਰਾਈ ਮੁੰਡਿਆਂ ਕਰਾਈ, ਪਤਾ ਨਹੀਂ ਮੈਂ ਠੀਕ ਜਾਂ ਨਹੀਂ ਤਾਂ ਪੁੱਛਿਆ ਨਹੀਂ ਚੱਜ ਨਾਲ, ਨਾ ਦੱਸੇ ਇਹਨੂੰ ਵੀ ਆਈ ਹੈਗੀ ਆ।
ਕਦੀ ਉਹਨਾਂ ਕਦੀ ਹਮਲਾ ਤਾਂ ਨਹੀਂ ਕੀਤਾ ਉਹਨਾਂ ਨੇ?
ਨਹੀਂ, ਇਹ ਤਾਂ ਬਚਾਈ ਹੌਲੇ ਹੌਲੇ ਤਾਂ ਬਚਾਈ ਆ। ਬਾਕੀ
ਵਤੀਰਾ ਕਿਹੋ ਜਿਹਾ ਸੀਗਾ ਪਿੰਡ ਦੇ ਵਿੱਚ? ਇੱਕ ਬੰਦੇ ਦੀ ਛਵੀ ਵੀ ਹੁੰਦੀ ਹੈ ਨਾ ਬੰਦੇ ਦੇ, ਕਿਹੋ ਜਿਹਾ ਸੀਗਾ?
ਬਹੁਤ ਵਧੀਆ ਵਤੀਰਾ ਜੀ, ਹਰ ਇੱਕ ਨਾਲ ਵਰਤਣ ਵਾਲਾ ਸੱਜਣ ਸੀ, ਬਹੁਤ ਵਧੀਆ ਨਿੱਘੇ ਸੁਭਾਅ ਦਾ ਮਾਲਕ ਸੀ। ਕਿਸੇ ਨਾਲ ਕਦੀ ਉੱਚੀ ਨਹੀਂ ਨੀਵੀਂ ਨਹੀਂ, ਕੋਈ ਗੱਲਬਾਤ ਨਹੀਂ। ਬਹੁਤ ਵਧੀਆ ਛਵੀ ਪਿੰਡ ਦੇ ਵਿੱਚ। ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੰਮ ਕਰਦਾ, ਇਹ ਨਹੀਂ ਵੀ ਮੈਂ ਪਾਰਟੀ ਦੇ ਤੇ ਉਹਨੂੰ ਉਹਦਾ ਮੈਂ ਕੰਮ ਨਹੀਂ ਕਰਨਾ, ਇਹੋ ਜਿਹੀ ਉਹਦੇ ਮਨ 'ਚ ਹੈਗੀ ਨਹੀਂ ਹਜੇ ਤੱਕ।
ਮੈਨੂੰ ਲੱਗਦਾ ਤੁਹਾਡੇ ਨਾਲ ਬਹੁਤ ਨੇੜੇ ਤੋਂ ਸੀ ਕਿਉਂਕਿ
ਹਾਂਜੀ, ਇਕੱਠੇ ਰਹੇ ਜੀ ਅਸੀਂ, ਇਕੱਠੇ ਰਹਿੰਦੇ ਰਹੇ ਜੀ ਦਿਨ ਰਾਤ। ਬਾਕੀ ਜੋ ਮਾਲਕ ਨੂੰ ਮਨਜ਼ੂਰ ਸੀ ਜੀ।
ਹੁਣ ਕੋਈ ਇਹਨਾਂ ਨੇ ਬੰਦਾ ਫੜਿਆ ਗਿਆ ਕੋਈ?
ਨਹੀਂ ਜੀ, ਅਜੇ ਨਹੀਂ ਇਹਦੇ ਬਾਰੇ ਆਪਾਂ ਅਸੀਂ ਤਾਂ ਉਦੋਂ ਦੇ ਇਸੇ ਸਦਮੇ 'ਚ ਹਾਂ ਜੀ, ਇਹਦੇ ਬਾਰੇ ਨਹੀਂ ਸਾਨੂੰ ਅਜੇ ਪਤਾ ਕੋਈ ਵੀ ਫੜਿਆ ਕੋਈ ਕਿ ਨਹੀਂ ਫੜਿਆ।
ਨਹੀਂ ਜੀ, ਕੋਈ ਖਬਰ ਆਉਣ ਡਈ ਟੀਵੀ ਤੇ ਵੀ ਨਹੀਂ ਅਜੇ ਕੋਈ ਬੰਦਾ ਫੜਿਆ। ਨਹੀਂ ਕੋਈ।
ਬਿਲਕੁਲ ਪਿੰਡ ਦੇ ਵਿੱਚ ਮੌਜੂਦ ਹੈ, ਪਿੰਡ ਵਿੱਚ ਮਾਯੂਸੀ ਛਾਈ ਹੋਈ ਹੈ ਕਿਉਂਕਿ sarpanch ਨਾਲ ਪਿਆਰ ਬਹੁਤ ਸੀਗਾ ਸਾਰਿਆਂ ਦਾ। ਇੱਕ ਨੌਜਵਾਨ ਨਾਲ ਬੈਠਾ ਹੋਇਆ ਵੈ, ਹਰ ਟਾਈਮ ਨਾਲ ਰਹਿੰਦਾ ਸੀਗਾ, 24 ਘੰਟੇ ਨਾਲ ਹੁੰਦਾ ਸੀ। ਕਹਿੰਦਾ ਉਸ ਦਿਨ ਵੀ ਸ਼ਾਇਦ ਮੈਂ ਨਾਲ ਹੀ ਹੋਣਾ ਸੀ, ਕਿਸੇ ਕਾਰਨਵਸ਼ ਨਹੀਂ ਜਾ ਪਾਇਆ, ਪਰ ਪਤਾ ਨਹੀਂ ਸੀਗਾ ਕਿ ਉਸ ਦਿਨ ਮੌਤ ਬੁਲਾ ਰਹੀ ਹੈਗੀ ਹੈ। ਬੰਦੇ ਨੇ ਸੋਚਿਆ ਨਹੀਂ ਹੁੰਦਾ, ਇੱਕ ਵਿਆਹ ਪ੍ਰੋਗਰਾਮ 'ਚ ਬੈਠਾ ਹੋਇਆ ਪਿਛਲੇ ਲਗਭਗ 1.5 ਸਾਲ ਤੋਂ ਧਮਕੀਆਂ ਆਉਂਦੀ ਪਈ ਸੀ, ਕਈ ਵਾਰੀ ਜਾਨਲੇਵਾ ਹਮਲੇ ਵੀ ਹੋਏ ਹੈਗੇ ਆ, ਰੱਬ ਨੇ ਬਚਾ ਕੀਤਾ, ਪਰ ਇਸ ਵਾਰੀ ਹਾਲਾਤ ਕੁਝ ਹੋਰ ਹੋ ਗਏ ਨੇ। ਫਿਲਹਾਲ ਪੁਲਿਸ ਜਿਹੜੇ ਕਿ ਕੋਸ਼ਿਸ਼ ਕਰ ਰਹੀ ਕਿ ਲਗਾਤਾਰ ਜਿਹੜੇ ਕੀ ਹੈ ਇਹਨਾਂ ਨੂੰ ਟਰੇਸ ਕਰਕੇ ਜਿਹੜਾ ਗ੍ਰਿਫਤਾਰ ਕਰੇ, ਕਿਉਂਕਿ ਹਜੇ ਫਿਲਹਾਲ ਇੱਕ ਗੈਂਗ ਨੇ ਜ਼ਰੂਰ ਜ਼ਿੰਮੇਵਾਰੀ ਲਿੱਤੀ ਹੈ, ਪਰ ਹਜੇ ਇਸ ਚੀਜ਼ ਦੀ ਅਧਿਕਾਰਿਕ ਤੌਰ ਦੇ ਉੱਤੇ ਕੋਈ ਪੁਸ਼ਟੀ ਨਹੀਂ ਹੋਈ ਹੈਗੀ, ਕਿਉਂਕਿ ਦਾਅਵੇ ਜ਼ਰੂਰ ਕੀਤੇ ਗਏ, ਪਰ ਪਰਿਵਾਰ ਦੇ ਲੋਕਾਂ ਨੇ ਤੇ ਪਿੰਡ ਵਾਲਿਆਂ ਨੇ ਉਸ ਚੀਜ਼ ਦਾ ਖੰਡਨ ਕੀਤਾ ਹੈ ਕਿ ਅਜਿਹੀ ਕੋਈ ਗੱਲ ਨਹੀਂ ਸੀਗੀ, ਨਾ ਹੀ ਕਦੀ ਕਿਸੇ ਦਾ ਘਰ ਤੁੜਾਇਆ ਤੇ ਨਾ ਹੀ ਬੇਫਜ਼ੂਲ ਕਿਸੇ ਦੇ ਕਹਿ ਸਕਦੇ ਕਿਸੇ ਦੇ ਬੰਦੇ ਨੂੰ ਪਕੜਵਾਇਆ ਵਾ ਜਾਂ ਫਿਰ ਕਿਸੇ ਬੰਦੇ ਤੇ ਕੋਈ ਇਲਜ਼ਾਮ ਲਗਾਏ ਨੇ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ ਰਾਘਵ ਜੈਨ, Punjab First Voice, Tarn Taran.